ਆ ਮੇਰਾ ਪੁੱਤ, ਚੱਲੀਏ ਆਪਾਂ ਘਰੇ ਪੁੱਤ। ਆਪਾਂ ਇਹ ਮੇਰਾ ਜਾਨੂ ਆ ਸਾਡਾ ਇਹ। ਆ ਚੱਲੀਏ ਪੁੱਤ। ਆ ਚੱਲੀਏ।
ਕੀ ਗੱਲ ਹੋਈ ਭਾਜੀ?
ਆ ਚੱਲੀਏ ਮੇਰਾ ਪੁੱਤ।
ਇਸ ਮਾਸੂਮ ਦਾ ਨਾਮ ਦਿਲਜਾਨ ਹੈ, ਉਮਰ ਛੇ ਸਾਲ ਦੀ। ਘਰ ਦੇ ਬਾਹਰ ਹੀ ਜਦੋਂ ਉਸਨੇ ਪਤੰਗ ਅਤੇ ਡੋਰ ਨੂੰ ਉੱਡਦੇ ਦੇਖਿਆ ਤਾਂ ਫੜਨ ਦੀ ਕੋਸ਼ਿਸ਼ ਕੀਤੀ। ਨੇੜੇ ਹੀ ਘਰ ਪਰਿਵਾਰਕ ਮੈਂਬਰ ਮੌਜੂਦ ਸੀ, ਜਿਨ੍ਹਾਂ ਨੇ ਚੀਕ-ਚੀਕ ਕੇ ਬੱਚੇ ਨੂੰ ਰੋਕਣਾ ਵੀ ਚਾਹਿਆ ਸੀ, ਪਰ ਉਹ ਰੁਕਿਆ ਨਹੀਂ। ਨਹੀਂ ਪਤਾ ਸੀ ਕਿ ਕਿਹੜੇ ਹਾਲਾਤਾਂ ਦੇ ਵਿੱਚ ਮਿੰਟਾਂ ਦੇ ਵਿੱਚ ਇਸ ਜਵਾਕ ਨੇ ਆਪਣੇ ਘਰਦਿਆਂ ਨੂੰ ਛੱਡ ਜਾਣਾ ਹੈ। ਰੋਂਦੀ ਹੋਈ ਮਾਂ ਆਪਣੀ ਮਾਂ ਨੂੰ ਆਖ ਰਹੀ ਹੈ ਕਿ ਮੇਰਾ ਪੁੱਤ ਮੈਨੂੰ ਦੇ ਦਿਓ। ਇੱਧਰ ਉਸ ਮੁੰਡੇ ਦੇ ਮਾਮੇ ਦਾ ਵੀ ਇਹੀ ਹਾਲ ਹੈ, ਜਿਹੜਾ ਆਪਣੇ ਮੋਏ ਪੁੱਤ ਨੂੰ ਉਠਾ ਉਠਾ ਕੇ ਕਹਿ ਰਿਹਾ ਕਿ ਚੱਲ ਪੁੱਤ ਉੱਠ, ਚੱਲ ਘਰ ਚੱਲੀਏ। ਇਹੋ ਜਿਹੇ ਦਰਦਨਾਕ ਹਾਲਾਤਾਂ ਨੂੰ ਦੇਖਦੇ ਹੋਏ ਕਿਸੇ ਦੀਆਂ ਵੀ ਅੱਖਾਂ ਦੇ ਵਿੱਚੋਂ ਹੰਝੂ ਆ ਜਾਣ। ਘਰ ਦੇ ਵਿੱਚੋਂ ਇੱਕ ਮਾਸੂਮ ਇਕਲੌਤੇ ਬੱਚੇ ਦਾ ਚਲਾ ਜਾਣਾ ਕਿੰਨਾ ਦੁਖਦਾਈ ਹੁੰਦਾ ਹੈ, ਇਹ ਉਹੀ ਮਾਪੇ ਜਾਣਦੇ ਨੇ ਜਿਨ੍ਹਾਂ ਨੇ ਇਸ ਗਮ ਨੂੰ ਸਹਿਆ ਹੋਵੇ। ਇੱਕ ਬੇਹੱਦ ਹੀ ਮੰਦਭਾਗੀ ਘਟਨਾ ਵਾਪਰੀ ਹੈ ਚਾਈਨਾ ਡੋਰ ਦੇ ਕਾਰਨ। ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ ਕਿ ਚਾਈਨਾ ਡੋਰ ਨੂੰ ਨਾ ਤਾਂ ਵੇਚਿਆ ਜਾਵੇ, ਨਾ ਹੀ ਖਰੀਦਿਆ ਜਾਵੇ। ਆਪਾਂ ਪੁਲਿਸ ਅਤੇ ਪ੍ਰਸ਼ਾਸਨ ਸਮੇਤ ਸਰਕਾਰਾਂ ਤੇ ਜ਼ਿੰਮੇਵਾਰੀ ਸੁੱਟ ਦਿੰਦੇ ਹਾਂ ਕਿ ਉਹ ਕੁਝ ਨਹੀਂ ਕਰ ਰਹੇ, ਵੇਚਣ ਵਾਲਿਆਂ ਨੂੰ ਨਹੀਂ ਰੋਕ ਰਹੇ, ਪਰ ਅਸੀਂ ਵੀ ਇਸ ਦੇ ਵਿੱਚ ਜ਼ਿੰਮੇਦਾਰ ਹਾਂ, ਜੋ ਕਿ ਦੇਖਦੇ ਹਾਂ ਕਿ ਦੁਕਾਨਾਂ ਤੇ ਵਿਕ ਰਹੀ ਹੈ ਸਰੇਆਮ, ਆਪਣੇ ਬੱਚਿਆਂ ਨੂੰ ਖਰੀਦ ਕੇ ਦਿੰਦੇ ਹਾਂ ਇਹਨੂੰ ਅਤੇ ਉਹ ਬੱਚੇ ਵਰਤ ਰਹੇ ਨੇ। ਆਸੇ-ਪਾਸੇ ਖੇਡ ਰਹੇ ਹੋਰ ਮਾਸੂਮ ਬੱਚਿਆਂ ਦੇ ਲਈ ਉਹ ਜਾਨ ਦਾ ਖਤਰਾ ਬਣਦੇ ਨੇ, ਨਾਲ ਹੀ ਰਾਹਗੀਰਾਂ ਦੇ ਲਈ ਵੀ, ਜੋ ਕਿ ਉੱਥੋਂ ਉਸ ਮ- ਗਲੀ ਮੁਹੱਲਿਆਂ ਦੇ ਵਿੱਚੋਂ ਗੁਜ਼ਰ ਰਹੇ ਨੇ ਜਿੱਥੇ ਇਸ ਚਾਈਨਾ ਡੋਰ ਦੀ ਵਰਤੋਂ ਕੀਤੀ ਜਾ ਰਹੀ ਹੈ। ਇਸ ਕਾਤਲ ਚਾਈਨਾ ਡੋਰ ਨੇ ਹੁਣ ਤੱਕ ਕਿੰਨੇ ਹੀ ਘਰ ਉਜਾੜ ਦਿੱਤੇ ਨੇ ਅਤੇ ਹੁਣ ਇੱਕ ਹੋਰ ਘਰ ਇਸ ਮਾਸੂਮ ਦਿਲਜਾਨ ਦਾ ਸੀ, ਜਿਸ ਦੀ ਉਮਰ ਛੇ ਸਾਲ ਦੀ ਸੀ। ਮਾਂ-ਪਿਓ ਦੀ ਅੱਖਾਂ ਦਾ ਤਾਰਾ ਸੀ ਇਹ ਅਤੇ ਇਸ ਦੇ ਸਹਾਰੇ ਹੀ ਇਹ ਸਾਰਾ ਪਰਿਵਾਰ ਖੁਸ਼ੀ ਅਤੇ ਖੇੜੇ ਦੇ ਨਾਲ ਜ਼ਿੰਦਗੀ ਬਤੀਤ ਕਰ ਰਿਹਾ ਸੀ। ਮਿੰਟਾਂ ਦੇ ਵਿੱਚ ਇਹ ਸਭ ਕੁਝ ਹੋਣਾ ਹੈ। ਕਾਸ਼ ਇਹ ਪਤਾ ਹੁੰਦਾ ਤਾਂ ਮਾਮਾ ਆਪਣੇ ਇਸ ਬੱਚੇ ਨੂੰ ਉਸ ਡੋਰ ਨੂੰ ਹੱਥ ਲਾਉਣ ਹੀ ਨਾ ਦਿੰਦਾ।
ਆ ਮੈਂ ਇੱਧਰ ਤੋਂ ਗੁੱਡੀ ਕਿਤੇ ਆਈ ਸੀ, ਲੁੱਟਣ ਦਿਆ ਇਹ ਤੇ ਨਿਆਣਾ ਹੈਗਾ ਸੀ ਤੇ ਮੈਂ ਜੇ ਥੱਲੇ ਆਇਆ ਸੀ, ਮੈਂ ਉਹ ਟੈਂਪੂ ਲਾਗੇ ਜਾ ਕੇ ਤੇ ਮੋਟਰਸਾਈਕਲ ਡੱਕ ਕੇ ਮੈਂ ਉਹਨੂੰ ਆਵਾਜ਼ਾਂ ਵੀ ਦੇਣ ਡਿਆ, ਨਾ ਫੜੀ ਗੁੱਡੀ, ਕਿਉਂਕਿ ਉਹ ਲੈਣ ਆ ਵੱਡੀ ਚ ਕਰੰਟ ਆਉਂਦਾ ਕਿਤੇ। ਤੇ ਉਹਨੇ ਗੁੱਡੀ ਫੜ ਲਈ ਤੇ ਉਹ ਜੋ ਗੁੱਡੀ ਫੜੀ ਨਾਲ ਹੀ ਉਹ ਕਰੰਟ ਪੈ ਗਿਆ ਉਸੇ ਵੇਲੇ ਹੀ। ਮਤਲਬ ਗੁੱਡੀ ਦੀ ਆ ਡੋਰ ਹੱਥ 'ਚ ਹੋਊਗੀ ਵੱਡੀ ਗੱਲ, ਤੇ ਉਹਦੇ ਪੈਰਾਂ ਵਿੱਚ ਦੀ ਬੱਤੀ ਨਿਕਲ ਗਈ ਨਾਲ ਹੀ। ਤੇ ਮੈਂ ਉਹਨੂੰ ਵੇਖ ਕੇ ਚੀਕਾਂ ਮਾਰ ਕੇ ਭੱਜ ਗਿਆ। ਆ ਵੀਰ ਹੀ ਟੈਂਪੂ ਵਾਲਾ ਨਾਲ ਆ ਵੀਰ, ਮੈਂ ਇਹਨੂੰ ਆਵਾਜ਼ਾਂ ਮਾਰ ਕੇ ਇਹਨੂੰ ਪੁੱਛੋ, ਅਸੀਂ ਭੱਜੇ ਗਏ ਉਤੋਂ ਛੱਤੋਂ ਮੈਂ ਏਦਾਂ ਹੀ ਚੁੱਕ ਲਿਆ ਤੇ ਉਹਦੇ ਬੱਤੀ ਉਹਨੇ ਜਿਹਨੂੰ ਪੈਰਾਂ ਚੋਂ ਨਿਕਲ ਗਈ ਵਿਚਾਰੇ ਦੇ। ਮੰਮੀ ਮੇਰੀ ਨੇ ਲਾਹ ਕੇ ਥੱਲੇ ਇੱਕਦਮ ਜੱਫੀ ਭਰ ਕੇ ਥੱਲੇ ਸੁੱਟ ਲਿਆ ਵਾ।
ਕੀ ਨਾਮ ਬੱਚੇ ਦਾ?
ਦਿਲਜਾਨ ਸਿੰਘ।
ਇਹ ਤਾਰਾਂ ਤੂਰਾਂ ਹਟਦੀਆਂ ਸੀਗੀਆਂ ਇੱਥੋਂ?
ਇਹ ਤਾਰਾਂ ਇਹਨਾਂ ਨੂੰ ਹਟਣੀਆਂ, ਇਹ ਨਾ ਹੁਣ ਇਹਨਾਂ ਦੀ ਮਰਜ਼ੀ, ਆਪਾਂ ਕਹਿ ਸਕਦੇ ਕਿਸੇ ਨੂੰ, ਪਰ ਸਾਡਾ ਤੇ ਜਵਾਕ ਚਲ ਗਿਆ ਨਾ।
ਨੁਕਸਾਨ ਜ਼ਿਆਦਾ ਹੋ ਗਿਆ।
ਉਹ ਤਾਰ ਹੀ ਗੁੱਡੀ ਫੜਨ ਲੱਗਾ ਸੀ ਤੇ ਉਹ ਡੋਰਾ ਉੱਤੇ ਸੀ, ਉਹ ਡੋਰਾ ਜੋ ਖਿੱਚੀ ਤੇ ਨਾਲ ਹੀ ਉਹ ਮੌਤ ਹੋ ਗਈ ਉਹਦੀ। ਤੇ ਉਹ ਪੈਰ ਤੋਂ ਥੱਲੇ ਸੜ ਕੇ ਫਿਰ ਹਸਪਤਾਲ ਖੜਿਆ, ਉਹਨਾਂ ਦੱਸਤਾ ਵੀ ਨਹੀਂ। ਤੇ ਬਾਜੀ ਇਹ ਆ ਵੀ ਤਾਰਾਂ ਹੀ ਨੀਵੀਆਂ ਜ਼ਿਆਦੀਆਂ, ਨਿਆਣਿਆਂ ਨੂੰ ਸ਼ਹਿਰਾਂ ਸ਼ੁਰਾਂ 'ਚ ਪ੍ਰਬੰਧ ਕਰਨਾ ਚਾਹੀਦਾ, ਜਾਂ ਤੇ ਬਣਾਉਣ ਹੀ ਨਾ ਦੇਣ ਉਹਦੇ ਨਾਲ ਇਹਨਾਂ ਨੂੰ ਐਨਓਸੀ ਦੇਣ ਜਾਂ ਦੇਣ, ਜਾਂ ਠੇਕੇਦਾਰ ਜਿਹੜੇ ਲੈ ਕੇ ਬਣਾ ਕੇ ਪੈਸੇ ਵੱਟ ਕੇ ਗਾਂਹ ਜਾਂਦੇ ਆ ਤੇ ਗਰੀਬਾਂ ਦੇ ਘਰ ਉੱਜੜ ਜਾਂਦੇ। ਮਸਾਂ ਤੇ ਲਿਆ ਹੁੰਦਾ ਮਕਾਨ ਤੋਂ ਨਾਲ ਹੁਣ ਬੱਚਾ ਵੀ ਗਵਾ ਬੈਠੇ ਆ। ਤੇ ਇਹ ਕਰਕੇ ਇਹੋ ਹੀ ਆ। ਨਾਲੇ ਹੁਣ ਜੋ ਇਹਨੂੰ ਸਰਕਾਰ ਨੂੰ ਚਾਹੀਦਾ, ਜੋ ਗਰੀਬ ਪਰਿਵਾਰ ਇਹਨੂੰ ਆਪਣੀ ਸਹਾਇਤਾ ਵੀ ਚਾਹੀਦੀ ਕਰਨੀ ਇਹਨੂੰ ਵੀ ਚਲੋ ਜੋ ਵੀ ਬੱਚੇ ਦਾ ਜਾਣਾ ਤੇ ਆ ਤਾਰਾਂ ਤੂਰਾਂ ਦਾ ਵੀ ਕੋਈ ਕਰਨਾ ਚਾਹੀਦਾ, ਜਾਂ ਇਹਨਾਂ ਨੂੰ ਮਕਾਨਾਂ ਨੂੰ ਆਖਣ ਵੀ ਨਾ ਐਨਓਸੀ ਇਹਨਾਂ ਨੂੰ ਕਰੰਟ ਦੇਣ, ਇਹਨਾਂ ਨੂੰ ਨਾ ਬੱਤੀਆਂ ਦੇਣ ਇਹਨਾਂ ਨੂੰ, ਤੇ ਆਪੇ ਨਾ ਬਣਾਉਣ, ਆਪੇ ਕਹਿੰਦਾ ਮੀਟਰ ਹੀ ਨਾ ਲਾਉਣ। ਜੇ ਬਣਾਉਂਦਾ ਉਹਨੂੰ ਮੀਟਰ ਲਾਉਣ ਹੀ ਨਾ, ਆਪੇ ਨਾ ਬਣਾਉਣ ਲੋਕ। ਜਦੋਂ ਮੀਟਰ ਲਾਉਣੇ, ਐਨਓਸੀਆਂ ਦੇਣੀਆਂ, ਉਹ ਫਿਰ ਆਪੇ ਲੋਕਾਂ ਬਣਾਉਣੇ ਆ। ਸਸਤਾ ਵੇਖ ਕੇ ਲੋਕ ਅੜ ਜਾਂਦੇ ਆ ਵੀ ਮੈਨੂੰ ਸਸਤਾ ਮਕਾਨ ਮਿਲ ਗਿਆ, ਸਸਤਾ ਪਲਾਟ ਮਿਲ ਗਿਆ।
ਕੱਲਾ ਕੱਲਾ ਬੱਚਾ ਜੀ?
ਆਹੋ, ਕੱਲਾ ਕੱਲਾ, ਉਹ ਵੀ ਪੰਜੀ ਸੱਤੀ ਸਾਲੀ ਹੋਇਆ। ਬੜੇ ਚ- ਮਹਾਰਾਜ ਦੇ ਜਾਲ ਪਾ ਲਿਆ ਆ ਬਾਬੂ ਬੁੱਢੇ ਨੇ, ਬੜੇ ਸਾਲਾਂ ਬਾਅਦ ਦਿੱਤਾ।
ਤਾਰਾਂ ਉੱਤੇ ਡੋਰ ਪਈ ਆ, ਬਸ ਉਹਦੇ ਕਰਕੇ ਉਹਦੇ ਨਾਲ ਮੁੰਡਾ ਵਿਚਾਰਾ ਪੂਰਾ ਹੋ ਗਿਆ।
ਕਿੰਨੀ ਕੁ ਉਮਰ ਹੈ ਇਹਦੀ?
ਉਮਰ ਛੇ ਕੁ ਸਾਲ।
ਕੀ ਨਾਮ ਕੀ ਹੈ?
ਨਾਮ ਜਾਨੂ ਨਾਮ।
ਕਿੱਥੋਂ ਰਹਿਣ ਵਾਲੇ?
ਇਹ ਫਤਿਹ ਚੱਕ ਦੇ ਆ।
ਸਾਹਿਬ ਜੀ, ਸਾਡੇ ਕੋਲ ਨਾ ਇੱਕ ਪੇਸ਼ੈਂਟ ਲੈ ਕੇ ਆਏ ਸੀ ਉਹਦੇ ਘਰ ਦੇ, ਦਿਲਜਾਨ ਸਿੰਘ, ਅੱਠ ਸਾਲ ਦਾ ਬੱਚਾ ਹੈ, ਸਨ of Ranjit Singh. ਉਹ ਉਹਨਾਂ ਦੇ ਘਰਦਿਆਂ ਦੇ ਦੱਸਣ ਦੇ ਮੁਤਾਬਿਕ ਕੋਠੇ ਤੇ ਗੁੱਡੀਆਂ ਉਡਾ ਰਿਹਾ ਸੀ ਚਾਈਨਾ ਡੋਰ ਦੇ ਨਾਲ। ਸੋ ਜਦੋਂ ਚਾਈਨਾ ਡੋਰ ਕਿਤੇ ਹਾਈ ਵੋਲਟੇਜ ਤਾਰ ਦੇ ਨਾਲ ਟੱਚ ਕੀਤੀ ਤੇ ਉਹ ਬੱਚੇ ਨੂੰ ਡੋਰ ਦੇ ਥਰੂ ਕਰੰਟ ਪੈ ਗਿਆ। ਤੇ ਆਪਾਂ ਤੇ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ, ਸੀਪੀਆਰ ਵਗੈਰਾ, ਐਡਰੇਨਾਲਿਨ ਸਾਰਾ ਕੁਝ ਦਿੱਤਾ, ਬਟ ਉਸ ਦੇ ਬਾਵਜੂਦ ਵੀ ਬੱਚੇ ਨੂੰ ਬਚਾਉਣ 'ਚ ਅਸਫਲ ਰਹੇ। ਇਸ ਲਈ ਅਸੀਂ ਤੇ ਸਾਰਿਆਂ ਨੂੰ ਇਹੀ ਅਹ, ਇਤਲਾਹ ਦਿੰਦੇ ਹਾਂ ਕਿ ਚਾਈਨਾ ਡੋਰ ਤੋਂ ਜਿੰਨਾ ਪਰਹੇਜ਼ ਕੀਤਾ ਜਾਵੇ ਉਨਾ ਹੀ ਚੰਗਾ।
ਚਾਈਨਾ ਡੋਰ ਵੇਚਣ ਅਤੇ ਖਰੀਦਣ ਵਾਲਿਆਂ ਦੇ ਵੱਲੋਂ ਅਜਿਹੇ ਕਈ ਘਰ ਉਜਾੜ ਦਿੱਤੇ ਗਏ ਨੇ, ਜਿਨ੍ਹਾਂ ਦੇ ਘਰ ਇਕਲੌਤੇ ਬੱਚੇ ਸਨ। ਰੋ ਰੋ ਕੇ ਮਾਪੇ ਆਪਣੇ ਇਹਨਾਂ ਦੁਨੀਆ ਛੱਡ ਚੁੱਕੇ ਬੱਚਿਆਂ ਨੂੰ ਇਹੀ ਆਖ ਰਹੇ ਨੇ ਕਿ ਚੱਲ ਪੁੱਤ ਉੱਠ, ਘਰ ਚੱਲੀਏ। ਰੋਂਦਾ ਹੋਇਆ ਇਹ ਮਾਮਾ ਆਪਣੇ ਨਿੱਕੇ ਜਿਹੇ ਜਵਾਕ ਨੂੰ ਉਠਾ ਉਠਾ ਕੇ ਇਹੀ ਕਹਿ ਰਿਹਾ ਹੈ ਕਿ ਇਹ ਮੇਰਾ ਜਾਨੂ ਹੈ ਅਤੇ ਹੁਣ ਇਹ ਮੇਰੇ ਨਾਲ ਕਿਉਂ ਨਹੀਂ ਜਾ ਰਿਹਾ। ਤਰਨਤਾਰਨ ਦੀ ਫਤਿਹਚੱਕ ਕਲੋਨੀ ਦਾ ਇਹ ਮਾਮਲਾ, ਜਿੱਥੇ ਛੇ ਸਾਲਾ ਬੱਚੇ ਦੀ ਜਾਨ ਜਾਣ ਤੋਂ ਬਾਅਦ ਪਰਿਵਾਰ ਦੇ ਵਿੱਚ ਮਾਤਮ ਛਾ ਗਿਆ। ਘਰ ਦੀ ਛੱਤ ਤੇ ਚਾਈਨਾ ਡੋਰ ਲਟਕ ਰਹੀ ਸੀ ਅਤੇ ਉਸ ਨੂੰ ਫੜਨ ਲੱਗਿਆਂ ਹੀ ਇਸ ਬੱਚੇ ਦੀ ਜਾਨ ਗਈ ਹੈ। ਘਰ ਦੀ ਛੱਤ ਤੇ ਪਤੰਗ ਉੱਡ ਰਿਹਾ ਸੀ ਅਤੇ ਉਸ ਨੂੰ ਲੈਣ ਹੀ ਜਦੋਂ ਲੱਗਿਆ ਸੀ ਬੱਚਾ ਤਾਂ ਨੇੜੇ ਤੋਂ ਲੰਘ ਰਹੀ ਹਾਈ ਵੋਲਟੇਜ ਕਰੰਟ ਦੀ ਤਾਰ ਉਸ ਨੂੰ ਛੂਹ ਗਈ। ਇਸ ਦੌਰਾਨ ਹੀ ਤੇਜ਼ ਕਰੰਟ ਡੋਰ ਦੇ ਵਿੱਚ ਆਇਆ ਤੇ ਬਾਅਦ ਦੇ ਵਿੱਚ ਬੱਚੇ ਦੇ ਪੈਰਾਂ ਹੇਠੋਂ ਨਿਕਲ ਗਿਆ। ਇਸ ਤਰ੍ਹਾਂ ਦੇ ਨਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਭੱਜ ਕੇ ਇਸ ਬੱਚੇ ਨੂੰ ਹਸਪਤਾਲ ਲੈ ਕੇ ਗਏ ਸੀ, ਪਰ ਡਾਕਟਰਾਂ ਨੇ ਇਸ ਨੂੰ ਉੱਥੇ ਮ੍ਰਿਤਕ ਐਲਾਨ ਦਿੱਤਾ। ਇਸ ਮਾਸੂਮ ਦੀ ਪਹਿਚਾਣ ਦਿਲਜਾਨ ਦੇ ਵਜੋਂ ਕੀਤੀ ਗਈ ਹੈ, ਜੋ ਕਿ ਤਰਨਤਾਰਨ ਦਾ ਰਹਿਣ ਵਾਲਾ ਸੀ।
ਆ ਜਾਨੂ ਆ ਸਾਡਾ ਇਹ- ਆ ਚਲੀਏ ਪੁੱਤ।
ਕੀ ਗੱਲ ਕੀ ਹੋਈ?
ਆ ਚਲੀਏ।
ਕੀ ਗੱਲ ਹੋਈ ਭਾਜੀ?
ਆ ਚਲੀਏ ਮੇਰਾ ਪੁੱਤ।
ਕੀ ਗੱਲ ਹੋਈ ਸੀ?
ਹਾਂ ਮੇਰਾ ਪੁੱਤ, ਚੱਲੀਏ ਆਪਾਂ ਘਰੇ ਪੁੱਤ ਆਪਾਂ। ਇਹ ਮੇਰਾ ਜਾਨੂ ਆ ਸਾਡਾ ਇਹ- ਆ ਚਲੀਏ ਪੁੱਤ।
ਕੀ ਗੱਲ ਕੀ ਹੋਈ?
ਆ ਚਲੀਏ।
ਕੀ ਗੱਲ ਹੋਈ ਭਾਜੀ?
ਆ ਚਲੀਏ ਮੇਰਾ ਪੁੱਤ। ਆ ਮੈਂ ਇੱਧਰ ਤੋਂ ਗੁੱਡੀ ਕਿਤੇ ਆਈ ਸੀ, ਲੁੱਟਣ ਦਿਆ ਇਹ ਤੇ ਨਿਆਣਾ ਹੈਗਾ ਸੀ, ਤੇ ਮੈਂ ਇਹ ਥੱਲੇ ਆਇਆ ਸੀ, ਮੈਂ ਉਹ ਟੈਂਪੂ ਲਾਗੇ ਜਾ ਕੇ ਤੇ ਮੋਟਰਸਾਈਕਲ ਡੱਕ ਕੇ ਮੈਂ ਉਹਨੂੰ ਆਵਾਜ਼ਾਂ ਵੀ ਦੇਣ ਡਿਆ, ਨਾ ਫੜੀ ਗੁੱਡੀ, ਕਿਉਂਕਿ ਉਹ ਲੈਣ ਆ ਵੱਡੀ ਚ ਕਰੰਟ ਆਉਂਦਾ ਕਿਤੇ, ਤੇ ਉਹਨੇ ਗੁੱਡੀ ਫੜ ਲਈ ਤੇ ਉਹ ਜੋ ਗੁੱਡੀ ਫੜੀ ਨਾਲ ਹੀ ਉਹ ਕਰੰਟ ਪੈ ਗਿਆ ਉਸੇ ਵੇਲੇ ਹੀ। ਮਤਲਬ ਗੁੱਡੀ ਦੀ ਆ ਡੋਰ ਹੱਥ 'ਚ ਹੋਊਗੀ ਵੱਡੀ ਗੱਲ, ਤੇ ਉਹਦੇ ਪੈਰਾਂ ਵਿੱਚ ਦੀ ਬੱਤੀ ਨਿਕਲ ਗਈ ਨਾਲ ਹੀ। ਤੇ ਮੈਂ ਉਹਨੂੰ ਵੇਖ ਕੇ ਚੀਕਾਂ ਮਾਰ ਕੇ ਭੱਜ ਗਿਆ। ਆ ਵੀਰ ਹੀ ਟੈਂਪੂ ਵਾਲਾ ਨਾਲ ਆ ਵੀਰ, ਮੈਂ ਇਹਨੂੰ ਆਵਾਜ਼ਾਂ ਮਾਰ ਕੇ ਇਹਨੂੰ ਪੁੱਛੋ, ਅਸੀਂ ਭੱਜੇ ਗਏ ਉਤੋਂ ਛੱਤੋਂ ਮੈਂ ਏਦਾਂ ਹੀ ਚੁੱਕ ਲਿਆ ਤੇ ਉਹਦੇ ਬੱਤੀ ਉਹਨੇ ਜਿਹਨੂੰ ਪੈਰਾਂ ਚੋਂ ਨਿਕਲ ਗਈ ਵਿਚਾਰੇ ਦੇ। ਮੰਮੀ ਮੇਰੀ ਨੇ ਲਾਹ ਕੇ ਥੱਲੇ ਇੱਕਦਮ ਜੱਫੀ ਭਰ ਕੇ ਥੱਲੇ ਸੁੱਟ ਲਿਆ ਵਾ।
ਕੀ ਨਾਮ ਬੱਚੇ ਦਾ?
ਦਿਲਜਾਨ ਸਿੰਘ।
ਇਹ ਤਾਰਾਂ ਤੂਰਾਂ ਹਟਦੀਆਂ ਕਿ ਇੱਥੋਂ?
ਇਹ ਤਾਰਾਂ ਇਹਨਾਂ ਨੂੰ ਹਟਣੀਆਂ, ਇਹ ਨਾ ਹੁਣ ਇਹਨਾਂ ਦੀ ਮਰਜ਼ੀ, ਆਪਾਂ ਕਹਿ ਸਕਦੇ ਕਿਸੇ ਨੂੰ, ਪਰ ਸਾਡਾ ਤੇ ਜਵਾਕ ਚਲ ਗਿਆ ਨਾ।
ਨੁਕਸਾਨ ਜ਼ਿਆਦਾ ਹੋ ਗਿਆ।
ਉਹ ਤਾਰ ਹੀ ਗੁੱਡੀ ਫੜਨ ਲੱਗਾ ਸੀ ਤੇ ਉਹ ਡੋਰਾ ਉੱਤੇ ਸੀ, ਉਹ ਡੋਰਾ ਜਿਉਂ ਖਿੱਚੀ ਤੇ ਨਾਲ ਹੀ ਉਹ ਮੌਤ ਹੋ ਗਈ ਉਹਦੀ। ਤੇ ਉਹ ਪੈਰ ਤੋਂ ਥੱਲੇ ਸੜ ਕੇ ਫਿਰ ਹਸਪਤਾਲ ਖੜਿਆ, ਉਹਨਾਂ ਦੱਸਤਾ ਵੀ ਨਹੀਂ। ਤੇ ਬਾਜੀ ਇਹ ਆ ਵੀ ਤਾਰਾਂ ਹੀ ਨੀਵੀਆਂ ਜ਼ਿਆਦੀਆਂ, ਨਿਆਣਿਆਂ ਨੂੰ ਸ਼ਹਿਰਾਂ ਸ਼ੁਰਾਂ 'ਚ ਪ੍ਰਬੰਧ ਕਰਨਾ ਚਾਹੀਦਾ, ਜਾਂ ਤੇ ਬਣਾਉਣੀ ਨਾ ਦੇਣ ਉਹਦੇ ਨਾਲ ਇਹਨਾਂ ਨੂੰ ਐਨਓਸੀ ਦੇਣ ਜਾਂ ਦੇਣ ਜਾਂ ਠੇਕੇਦਾਰ।